ਅੱਜ ਦਾ ਲੇਖ ਹੈ ਮੇਰਾ ਬਸਤਾ। ਮੇਰਾ ਬਸਤਾ ਬਹੁਤ ਸੁੰਦਰ ਅਤੇ ਮਜ਼ਬੂਤ ਹੈ। ਇਹ ਲਾਲ ਅਤੇ ਨੀਲੇ ਰੰਗ ਦਾ ਹੈ। ਮੇਰੇ ਬਸਤੇ ਉੱਤੇ ਸੁੰਦਰ ਕਾਰਟੂਨ ਦੀ ਸੁੰਦਰ ਤਸਵੀਰ ਬਣੀ ਹੋਈ ਹੈ। ਮੇਰੇ ਬਸਤੇ ਵਿੱਚ ਤਿੰਨ ਜੇਬਾਂ ਹਨ, ਜੋ ਵੱਖ ਵੱਖ ਚੀਜ਼ਾਂ ਰੱਖਣ ਲਈ ਹਨ। ਮੈਂ ਆਪਣੇ ਬਸਤੇ ਵਿੱਚ ਕਿਤਾਬਾਂ, ਕਾਪੀਆਂ, ਪੈਨਸਿਲ, ਸ਼ਾਰਪਨਰ ਅਤੇ ਰਬੜ ਰੱਖਦਾ ਹਾਂ। ਮੇਰਾ ਟਿਫਨ ਅਤੇ ਪਾਣੀ ਦੀ ਬੋਤਲ ਵੀ ਮੇਰੇ ਬਸਤੇ ਵਿੱਚ ਹੁੰਦੀ ਹੈ। ਮੇਰੇ ਮਾਤਾ ਪਿਤਾ ਨੇ ਮੈਨੂੰ ਇਹ ਬਸਤਾ ਬਹੁਤ ਪਿਆਰ ਨਾਲ ਦਿੱਤਾ ਹੈ। ਮੈਂ ਆਪਣੇ ਬਸਤੇ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਦਾ ਹਾਂ। ਮੇਰੇ ਦੋਸਤਾਂ ਨੂੰ ਮੇਰਾ ਬਸਤਾ ਬਹੁਤ ਪਸੰਦ ਹੈ। ਮੈਨੂੰ ਆਪਣਾ ਬਸਤਾ ਬਹੁਤ ਪਿਆਰਾ ਲੱਗਦਾ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।